ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਜਿਵੇਂ ਕਿ ਤੁਸੀਂ ਦੇਖ ਹੀ ਲਿਆ ਵੀ ਆਪਾਂ ਪੰਜਾਬ ਦੇ ਹੜ੍ਹਾਂ ਦੇ ਉੱਪਰ ਬਣਾਉਣ ਜਾ ਰਹੇ ਹਾਂ। ਪੰਜਾਬ ਦੇ ਹੜ੍ਹਾਂ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖ ਰਹੇ ਹੋ। ਬਹੁਤ ਸਾਰੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਅਫਵਾਹਾਂ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆਪਣੇ ਵੱਲੋਂ ਮਨ ਘੜਤ ਜਾਂ ਸੋਸ਼ਲ ਮੀਡੀਆ ਤੋਂ ਘੜੀਆਂ ਹੋਈਆਂ ਜਾਂ ਕੁਛ ਬਹੁਤ ਕੁਛ ਹੈ ਅਜਿਹਾ ਜਿਹੜਾ ਹੈਗਾ ਤੁਸੀਂ ਸੁਣ ਪਾ ਰਹੇ ਹੋਵੋਗੇ। ਅਸਲ ਦੇ ਵਿੱਚ ਉਹਨਾਂ ਦੇ ਕੀ ਕਾਰਨ ਹੋ ਸਕਦੇ ਨੇ ਜਾਂ ਉਹਨਾਂ ਦੇ ਪਿੱਛੇ ਕੀ ਅਸਲੀਅਤ ਹੈਗੀ ਹੈ, ਉਹਨਾਂ ਗੱਲਾਂ ਨੂੰ ਅਸੀਂ ਸਮਝਦੇ ਨਹੀਂ ਤੇ ਨਾ ਹੀ ਉਹਨਾਂ ਨੂੰ ਸਮਝਾਉਣ ਵਾਸਤੇ ਸਾਡੇ ਕੋਲੇ ਸੰਪੂਰਨ ਤੌਰ ਤੇ ਕੋਈ ਜਿਹੜੀ ਹੈਗੀ ਹੈ ਜਾਣਕਾਰੀ ਉਹ ਮਿਲ ਪਾ ਰਹੀ ਹੈ। ਅਸਲ ਦੇ ਵਿੱਚ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਲੋਕ ਨੇ ਸਾਡੇ, ਉਹਨਾਂ ਕੋਲ ਜਿਹੜਾ ਹੈਗਾ ਇਹ ਸਹੀ ਜਾਣਕਾਰੀ ਜਿਹੜੀ ਹੈਗੀ ਆ ਉਹ ਜਾ ਸਕੇ, ਕਿਉਂਕਿ ਮੈਂ ਜਦੋਂ ਤੋਂ ਹੜ੍ਹ ਆਏ ਨੇ ਉਦੋਂ ਤੋਂ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖ ਪਾ ਰਹੇ ਹੋ ਤੇ ਮੈਂ ਵੀ ਦੇਖ ਪਾ ਰਿਹਾ ਗਾ। ਜਿਹੜੀ ਜਾਣਕਾਰੀ ਹੈ ਉਹ ਕੁਝ ਹੋਰ ਹੀ ਤਰੀਕੇ ਦੇ ਨਾਲ ਪੇਸ਼ ਹੁੰਦੀ ਹੈ। ਅਸਲ ਕਾਰਨ ਕੀ ਨੇ, ਕਿੱਥੋਂ ਹੜ੍ਹ ਆਉਣ ਦੇ ਕਾਰਨ ਨੇ, ਕੀ ਕੀ ਚੀਜ਼ਾਂ ਨੇ, ਉਹ ਸਾਰੀਆਂ ਜਿਹੜੀਆਂ ਕੱਲੀ ਕੱਲੀ ਚੀਜ਼ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝਾਵਾਂਗਾ ਮੈਂ। ਇਸ ਵੀਡੀਓ ਦੇ ਵੀਡੀਓ ਦੇ ਨਾਲ ਬਣੇ ਰਹੋ ਤੁਸੀਂ, ਅਖੀਰ ਤੇ ਜਾ ਕੇ ਜਿਹੜੀ ਹੈਗੀ ਆ ਪੂਰੀ ਵਧੀਆ ਜਾਣਕਾਰੀ ਜਿਹੜੀ ਹੈਗੀ ਹੈ, ਇੱਕ ਅਥੈਂਟਿਕ ਜਾਣਕਾਰੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਮਿਲੇਗੀ ਤੇ ਤੁਸੀਂ ਖੁਦ ਇਸ ਚੀਜ਼ ਨੂੰ ਮਹਿਸੂਸ ਕਰੋਗੇ ਵੀ ਹਾਂ, ਵੀਡੀਓ ਦੇ ਵਿੱਚ ਫਰਕ ਹੈ। ਅਸਲ ਦੇ ਵਿੱਚ ਰੀਲਾਂ ਦੇ ਵਿੱਚੋਂ ਸਾਰਾ ਕੁਝ ਸਾਨੂੰ ਪਤਾ ਨਹੀਂ ਲੱਗ ਸਕਦਾ। ਰੀਲਾਂ ਦੇ ਵਿੱਚ ਸਭ ਕੁਝ ਆਇਆ ਵੀ ਨਹੀਂਗਾ। ਰੀਲਾਂ ਦੇ ਵਿੱਚ ਉਹ ਪ੍ਰੈਜ਼ੈਂਟ ਸਿਚੁਏਸ਼ਨ ਜਿਹੜੀ ਹੈਗੀ ਹੈ, ਉਹ ਪ੍ਰੈਜ਼ੈਂਟ ਜਿਹੜਾ ਉੱਥੇ ਮੌਕੇ ਤੇ ਮੌਜੂਦ ਜੋ ਕੁਝ ਹੋ ਰਿਹਾ ਉਹ ਤਾਂ ਅਸੀਂ ਦੇਖ ਪਾ ਰਹੇ ਹਾਂ। ਜਿਹੜਾ ਪਾਣੀ ਆਇਆ, ਪਾਣੀ ਆਉਣ ਦੇ ਕਾਰਨ ਕੀ ਸੀਗੇ, ਪਾਣੀ ਆਉਣ ਦੇ ਪਿੱਛੇ ਜਿਹੜੇ ਹੈਗੇ ਆ ਕਿਹੜੇ ਕਿਹੜੇ ਕੁਦਰਤੀ ਤੇ ਮਨੁੱਖੀ ਕਾਰਨ ਸੀਗੇ, ਉਹਨਾਂ ਨੂੰ ਆਪਾਂ ਦੇਖਦੇ ਹਾਂ। ਆਪਾਂ ਤਾਂ ਜ਼ਿਆਦਾ ਦੇਰ ਨਹੀਂ ਲੈਂਦੇ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਆ ਵੀਡੀਓਜ਼, ਆ ਫੋਟੋਜ਼ ਜਿਹੜੀਆਂ ਹੈਗੀਆਂ ਸਰਕੂਲੇਟ ਹੁੰਦੀਆਂ ਦੇਖਦੇ ਹਾਂ ਕਿ ਇੱਥੇ ਜਿਹੜੇ ਹੈਗੇ ਲੋਕ ਕਿਵੇਂ ਆਪਣੇ ਮਾਲ ਡੰਗਰ ਨੂੰ ਲੈ ਕੇ ਆਪਣੇ ਘਰਾਂ ਨੂੰ ਦੇਖ ਦੇਖ ਕੇ ਜਾਂ ਮਤਲਬ ਕਿ ਪਾਣੀ 'ਚ ਡੁੱਬੇ ਹੋਏ ਜਿਹੜੇ ਹੈਗੇ ਆ ਲੋਕ ਜਾਂ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਖੜ੍ਹ ਖੜ੍ਹ ਕੇ ਕਿਵੇਂ ਟਾਈਮ ਪਾਸ ਕਰ ਰਹੇ ਆ, ਇਹ ਆਪਾਂ ਆਮ ਜਿਹੜਾ ਹੈਗਾ ਇਹਨੂੰ ਦੇਖਿਆ। ਲੋਕ ਘਰਾਂ 'ਚੋਂ ਨਿਕਲ ਕੇ ਆਪਣੇ ਘਰਾਂ ਨੂੰ ਦੂਰੋਂ ਬੈਠੇ ਦੇਖ ਰਹੇ ਹੈ, ਠੀਕ ਹੈ, ਤਾਂ ਆਪਣੇ ਘਰਾਂ ਨੂੰ ਡੁੱਬੇ ਹੋਏ ਆਪਣੀਆਂ ਛੱਤਾਂ ਤੱਕ ਪਾਣੀ ਨੂੰ ਆਉਂਦੇ ਹੋਏ ਦੇਖਿਆ ਤਾਂ ਉਹਨਾਂ ਨੂੰ ਆਸ ਨਹੀਂ ਬਣਦੀ ਦੀਂਦੀ ਵੀ ਕੀ ਹੈਗਾ। ਫਿਰ ਅਸੀਂ ਇੱਕ ਦਿਨ ਖਬਰ ਸੁਣਦੇ ਹਾਂ ਕਿ ਪਾਣੀ ਆਉਂਦਾ, ਮਾਧੋਪੁਰ ਬੈਰਾਜ ਜਿਹੜਾ ਹੈਗਾ ਉਹ ਟੁੱਟ ਜਾਂਦਾ ਹੈਗਾ, ਠੀਕ ਹੈ, ਜਿਹੜਾ ਹੈਗਾ। ਇੱਥੇ ਤੁਸੀਂ ਇਸ ਗੱਲ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਿਓ ਕਿ ਜਿਹੜਾ ਹੈਗਾ ਬੈਰਾਜ ਤੇ ਡੈਮ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਸਾਡੇ ਲੋਕ ਉਹਨਾਂ ਨੂੰ ਇੱਕ ਹੀ ਬਣਾ ਕੇ ਦੇਖ ਰਹੇ ਸੀਗੇ। ਤਾਂ ਚਲੋ ਅੱਗੇ ਜਿਹੜਾ ਹੈਗਾ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹ ਤੁਹਾਡੇ ਸਾਹਮਣੇ ਜਿਹੜਾ ਇਹ ਮੈਪ ਹੈਗਾ, ਇਹ ਮੈਪ ਹੈ ਪੰਜਾਬ ਦਾ ਤੇ ਇਸ ਪੰਜਾਬ ਦੇ ਮੈਪ ਦੇ ਵਿੱਚ ਤੁਹਾਨੂੰ ਮੈਂ ਸਮਝਾਉਣ ਦੀ ਜਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਆਪਾਂ ਜਿਹੜਾ ਹੈਗਾ ਕਿੱਥੋਂ ਕਿੱਥੋਂ ਪਾਣੀ ਪਹਿਲਾਂ ਤਾਂ ਜਿਹੜਾ ਹੈਗਾ ਕੁਦਰਤੀ ਤੌਰ ਤੇ ਲੈਨੇ ਹੈਗੇ ਆ। ਤਾਂ ਕੁਦਰਤੀ ਤੌਰ ਤੇ ਜਿਹੜਾ ਹੈਗਾ ਸਾਡੇ ਕੋਲੇ ਪੰਜਾਬ ਦੇ ਸਿਰਿਆਂ ਦੇ ਨਾਲ ਲੱਗਦੇ ਤਿੰਨ ਡੈਮ ਨੇ, ਠੀਕ ਹੈ ਜੀ। ਇੱਕ ਤਾਂ ਇਹ ਡੈਮ ਹੈਗਾ ਏ ਜਿਹੜਾ ਜਿਸ ਨੂੰ ਅਸੀਂ ਰਣਜੀਤ ਸਾਗਰ ਡੈਮ ਬੋਲਦੇ ਹਾਂ। ਦੂਸਰਾ ਡੈਮ ਇਹ ਹੈਗਾ ਪੌਂਗ ਡੈਮ, ਇਹਨੂੰ ਅਸੀਂ ਪੌਂਗ ਰਿਜ਼ਰਵੇਅਰ ਬੋਲਦੇ ਹਾਂ। ਤੀਸਰਾ ਹੈਗਾ ਗੋਬਿੰਦ ਸਾਗਰ। ਇਹ ਹੈਗਾ ਜਿਹੜਾ ਸਾਡੇ ਕੋਲੇ ਇੱਥੇ ਬਣੇ ਹੋਏ ਨੇ ਤਿੰਨ ਡੈਮ ਜਿਹੜੇ ਪੰਜਾਬ ਦੇ ਉੱਪਰ ਨੇ। ਵੈਸੇ ਇੱਕ ਇਹ ਵੀ ਗੱਲ ਸੋਚਣ ਵਾਲੀ ਹੈ ਵੀ ਪੰਜਾਬ ਨੂੰ ਪਾਣੀ ਦੇਣ ਤੋਂ ਰੋਕਣ ਵਾਸਤੇ ਆ ਦੇਖ ਲਓ ਕਿੰਨੇ ਡੈਮ ਬਣੇ ਹੋਏ ਹੈ, ਠੀਕ ਹੈ। ਤੇ ਪਰ ਜਦੋਂ ਪਾਣੀ ਨੂੰ ਹੁਣ ਇਹ ਵੀ ਕਿਹਾ ਜਾ ਸਕਦਾ ਵੀ ਇਹ ਤਾਂ ਪੰਜਾਬ ਨੂੰ ਬਚਾਉਣ ਵਾਸਤੇ ਬਣੇ ਹੋਏ ਆ, ਹਨਾ। ਪਰ ਸਾਰਾ ਕੁਝ ਹੁਣ ਇੱਥੇ ਦੇਖ ਲਓ। ਹੁਣ ਜਿਹੜਾ ਹੈਗਾ ਮਾਧੋਪੁਰ ਬੈਰਾਜ ਜਿਹੜਾ ਹੈਗਾ ਉਹ ਇਸ ਤੋਂ ਥੱਲੇ ਆਉਂਦੇ ਹੈਗੇ ਆ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਹਰੀਕੇ ਜਿਹੜਾ ਹੈਗਾ ਹੈੱਡਵਰਕਸ, ਉਹ ਵੀ ਅੱਗੇ ਆਉਂਦਾ ਹੈਗਾ। ਸਤਲੁਜ ਜਿਹੜਾ ਹੈਗਾ ਇੱਥੋਂ ਨਿਕਲ ਕੇ ਆਉਂਦਾ ਹੈਗਾ, ਸਮਝੇ। ਤਾਂ ਸਾਡੇ ਕੋਲੇ ਜਿਹੜੇ ਹੈਗੇ ਆ ਇਹ ਤਿੰਨ ਦਰਿਆ ਹੈਗੇ, ਜਿਹੜਾ ਰਾਵੀ ਹੈ, ਰਾਵੀ ਥੋੜਾ ਥੋੜਾ ਸਾਡੇ ਕੋਲੇ ਚੱਲਦਾ ਇਸ ਤਰ੍ਹਾਂ, ਇਹ ਵਾਲਾ ਜਿਹੜਾ ਹੈਗਾ ਸਾਡੇ ਕੋਲੇ ਜਾਂਦਾ, ਪੂਰੀ ਤਰ੍ਹਾਂ ਸਾਡੇ ਕੋਲ ਨਹੀਂ ਹੈ। ਬਿਆਸ ਜੋ ਹੈ, ਬਿਆਸ ਦਾ ਤੁਸੀਂ ਉਹ ਜਿਹੜਾ ਹੈਗਾ ਬਾਬਿਆਂ ਦਾ ਰੌਲਾ ਵੀ ਦੇਖ ਹੀ ਲਿਆ ਹੋਣਾ, ਉਹ ਆਉਂਦਾ ਇੱਥੇ ਆ ਕੇ ਜਿਹੜਾ ਹੈਗਾ ਉਹ ਸਤਲੁਜ ਤੇ ਬਿਆਸ ਦੋਨੋਂ ਇਕੱਠੇ ਹੁੰਦੇ ਨੇ। ਸਤਲੁਜ ਜਿਹੜਾ ਹੈਗਾ ਇੱਥੋਂ ਨਿਕਲ ਕੇ ਆਉਂਦਾ ਹੈਗਾ ਤੇ ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਪਾਣੀ ਅੱਗੇ ਦਿੰਦਾ ਹੈਗਾ, ਤਾਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਪਾਣੀ ਜਾਂਦਾ ਹੈਗਾ। ਇਹ ਤਿੰਨ ਦਰਿਆ ਨੇ ਜਿਨ੍ਹਾਂ ਨੇ ਤਬਾਹੀ ਪੂਰੇ ਜੀ ਭਰ ਕੇ ਮਚਾਈ ਹੈਗੀ ਹੈ। ਇਹਨਾਂ ਦੀ ਤਬਾਹੀ ਦਾ ਕਾਰਨ ਇਹ ਹੈਗਾ ਕਿ ਇਹਨਾਂ ਦੇ ਉੱਪਰ ਜਿਹੜੀ ਹੈਗੀ ਆ ਹੁਣ ਰੇਨਫਾਲ ਜਿਹੜੀ ਹੈਗੀ ਆ, ਜਿਹਨੂੰ ਅਸੀਂ ਬਾਰਿਸ਼ ਕਹਿੰਦੇ ਆ, ਕਾਫੀ ਮਾਤਰਾ 'ਚ ਹੋਈ ਹੈ, ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ। ਇੱਕ ਗੱਲ ਇਹ ਵੀ ਬੜੀ ਹਾਸੇ ਵਾਲੀ ਸੁਣਨ ਨੂੰ ਮਿਲੀ ਸੀਗੀ ਕਿ ਵੀ ਜਿਹੜਾ ਮਤਲਬ ਕਿ ਮੀਂਹ ਪਿਆ ਨਾ, ਇਹ ਮੀਂਹ ਪਵਾਇਆ ਗਿਆ, ਪਿਆ ਨਹੀਂ, ਪਤਾ ਨਹੀਂ ਸ਼ਾਇਦ ਕਿ ਦੁਸ਼ਮਣੀ ਕੱਢਣ ਵਾਸਤੇ ਜਿਹੜਾ ਮੌਨਸੂਨ ਤਾਂ ਨਹੀਂ ਹੁਣ ਪਲਟਦੀ ਹੋਣੀ ਇੱਧਰ ਨੂੰ। ਤਾਂ ਇਹੋ ਜਿਹੀਆਂ ਗੱਲਾਂ ਤੋਂ ਸਾਨੂੰ ਬਾਹਰ ਆਉਣ ਦੀ ਬੜੀ ਲੋੜ ਹੈਗੀ ਹੈ, ਹਨਾ। ਤਾਂ ਇੱਥੇ ਇਸ ਗੱਲ ਨੂੰ ਸਮਝ ਲਿਓ। ਹੁਣ ਜਿਹੜਾ ਘੱਗਰ ਘੱਗਰ ਆਪਾਂ ਸੁਣਦੇ ਹੈਗੇ ਆ, ਘੱਗਰ ਪਿਆ ਇੱਥੇ, ਘੱਗਰ ਜਿਹੜਾ ਹੈਗਾ ਇੱਥੋਂ ਜਾਂਦਾ, ਇਸ ਤਰ੍ਹਾਂ ਜਾ ਕੇ ਜਿਹੜਾ ਹੈਗਾ ਪੰਜਾਬ ਦੇ ਥੱਲੇ ਥੱਲੇ ਜਿਹੜਾ ਹੈਗਾ ਇਹ ਬਾਹਰ ਨਿਕਲ ਜਾਂਦਾ ਹੈਗਾ। ਤਾਂ ਇੱਥੇ ਜਿਹੜਾ ਹੈਗਾ ਇਹ ਏਰੀਆ ਇਹਨਾਂ ਨੂੰ ਹੜ੍ਹਾਂ ਨੂੰ ਪ੍ਰਭਾਵ ਹੜ੍ਹਾਂ ਤੋਂ ਪ੍ਰਭਾਵਿਤ ਹੋਣ ਵਾਲਾ ਇਹ ਉਹ ਵਾਲਾ ਏਰੀਆ ਹੈਗਾ। ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਡੈਮ ਨਹੀਂ ਟੁੱਟਿਆ। ਆਪਣੇ ਆਮ ਹੀ ਦਿਖਾ ਦਿੱਤਾ ਜਾਂਦਾ ਵੀ ਡੈਮ ਟੁੱਟ ਗਏ ਜੀ, ਡੈਮ ਟੁੱਟ ਗਏ। ਡੈਮ ਕੋਈ ਨਹੀਂ ਟੁੱਟਿਆ। ਡੈਮ ਇਹ ਹੈਗੇ ਨੇ, ਰਣਜੀਤ ਸਾਗਰ ਡੈਮ ਹੈ, ਪੌਂਗ ਰਿਜ਼ਰਵੀਅਰ ਹੈਗਾ, ਗੋਬਿੰਦ ਸਾਗਰ ਹੈਗਾ, ਠੀਕ ਹੈ ਨਾ। ਇਹ ਜਿਹੜੇ ਹੈਗੇ ਤਿੰਨ ਡੈਮ ਨੇ, ਇਹਨਾਂ 'ਚ ਕੋਈ ਡੈਮ ਨਹੀਂ ਟੁੱਟਿਆ। ਜੇ ਡੈਮ ਟੁੱਟਦੇ ਨੇ ਤਾਂ ਤੁਸੀਂ ਹਿਸਾਬ ਲਾਓ ਵੀ ਪੰਜਾਬ ਦੇ ਵਿੱਚ ਪਾਣੀ ਦੀ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਮਾਤਰਾ ਹੋ ਜੂਗੀ ਕਿ ਪੰਜਾਬ ਦੇ ਵਿੱਚੋਂ ਲੋਕਾਂ ਨੂੰ ਬਚਣਾ ਬੜਾ ਮੁਸ਼ਕਲ ਹੋ ਜੂਗਾ। ਸੋ ਇਸ ਕਰਕੇ ਸਹੀ ਜਾਣਕਾਰੀ ਜਿਹੜੀ ਹੈਗੀ ਹੈ ਨਾ, ਆਪਣੇ ਕੋਲੇ ਗੂਗਲ ਜੋ ਹੈ ਉਹਦੇ ਤੇ ਥੋੜ੍ਹੀ ਜਿਹੀ ਖੇਚਲ ਕਰਕੇ ਜੇ ਸਰਚ ਕਰੀਏ ਵੀ ਕਿੱਥੋਂ ਪਾਣੀ ਆ ਸਕਦਾ ਪੰਜਾਬ ਦੇ ਵਿੱਚ, ਉਹਨਾਂ ਚੀਜ਼ਾਂ ਨੂੰ ਥੋੜ੍ਹਾ ਲੱਭਣ ਦੀ ਕੋਸ਼ਿਸ਼ ਕਰੀਏ ਕਰੀਏ ਇਹ ਨਾ ਕਿ ਕਿਸੇ ਰੀਲ ਦੇ ਉੱਪਰ ਪਿੱਛੇ ਵੀਡੀਓ ਲੱਗੀ ਹੈ ਤੇ ਆਪਾਂ ਦੇਖ ਕੇ ਉਹਨੂੰ ਜਿਹੜਾ ਹੈਗਾ ਪ੍ਰਭਾਵਿਤ ਹੋ ਗਏ ਤੇ ਮੋਟੀਵੇਟਡ ਹੋ ਗਏ। ਇਹੋ ਜਿਹੀ ਕੋਈ ਸ਼ੱਕ ਨਹੀਂ, ਮੋਟੀਵੇਟਡ ਰਹਿਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਜੇਕਰ ਮੋਟੀਵੇਸ਼ਨ ਨਾ ਹੁੰਦੀ ਤਾਂ ਸਾਡੇ ਪੰਜਾਬ ਦੇ ਵਿੱਚ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਕਦੇ ਸਹਾਇਤਾ ਨਾ ਹੋ ਸਕਦੀ। ਚਲੋ ਆਓ ਅੱਗੇ ਜਿਹੜਾ ਹੈਗਾ ਗੱਲ ਕਰਦੇ ਹਾਂ, ਹੁਣ ਥੋੜ੍ਹਾ ਹੋਰ ਬਰੀਕੀ ਦੇ ਵਿੱਚ ਲੈ ਕੇ ਜਾਣਾ ਤੁਹਾਨੂੰ ਮੈਂ। ਤੇ ਇਸ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲੇ ਅੱਗੇ ਇਹ ਜਿਹੜਾ ਮੈਪ ਹੈ, ਇਹ ਤੇ ਤੁਹਾਨੂੰ ਜਿਹੜੇ ਹੈਗੇ ਆਹ ਬੜਾ ਮਤਲਬ ਕਿ ਬਰੀਕ ਬਰੀਕ ਜਿਹਾ ਸਿਸਟਮ ਜਿਹੜਾ ਹੈਗਾ ਦਿਖਦਾ ਹੋਊਗਾ।
ਅਸਲ ਦੇ ਵਿੱਚ ਇਹ ਹੈਗਾ ਸਾਡੇ ਕੋਲੇ ਕੈਨਾਲ ਸਿਸਟਮ। ਕੈਨਾਲ ਮਤਲਬ ਨਹਿਰਾਂ। ਇਹ ਹੈ ਪੰਜਾਬ ਦੇ ਵਿੱਚ ਨਹਿਰਾਂ ਦਾ ਜਾਲ, ਠੀਕ ਹੈ ਜੀ। ਇਹਦੇ ਵਿੱਚ ਕੈਨਾਲਸ ਡਰੇਨੇਜ ਜਿਹੜੇ ਹੈਗੇ ਆ ਸਾਡੇ ਕੋਲੇ ਉਹ ਦਿਖ ਰਹੇ ਆ। ਮਤਲਬ ਕਿ ਜਿਹੜੇ ਹੈਗੇ ਆ ਇਸ ਦੇ ਵਿੱਚ ਤੁਸੀਂ ਜਿਹੜਾ ਬਲੈਕ ਕਲਰ ਦੇ ਵਿੱਚ, ਕਾਲੇ ਰੰਗ 'ਚ ਦੇਖ ਰਹੇ ਹੋ, ਇਹ ਹੈਗੀਆਂ ਨੇ ਨਹਿਰਾਂ। ਇਹ ਨਹਿਰਾਂ ਦਾ ਜਾਲ ਆ ਪੂਰਾ, ਠੀਕ ਹੈ। ਇਹਨਾਂ ਦੇ ਵਿੱਚੋਂ ਬਹੁਤੀਆਂ ਨਹਿਰਾਂ ਤੁਹਾਨੂੰ ਪੰਜਾਬ ਦੇ ਵਿੱਚ ਬੰਦ ਨਜ਼ਰ ਆਉਣਗੀਆਂ। ਤੇ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਇੱਕ ਦੇਖਦੇ ਹੋਵੋਗੇ ਬੁੱਢਾ ਨਾਲਾ। ਬੁੱਢਾ ਨਾਲਾ ਇਹ ਹੈ ਲੁਧਿਆਣੇ ਵਾਲਾ ਜਿਹੜਾ, ਜਿਹਦਾ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਆਪਾਂ ਰੌਲਾ ਪੈਂਦਾ ਸੁਣਦੇ ਹੁੰਦੇ ਹਾਂ, ਠੀਕ ਹੈ। ਤਾਂ ਇਹ ਜਿਹੜੇ ਹੈਗੇ ਨੇ ਕੁਝ ਇਸ ਤਰ੍ਹਾਂ ਦੇ ਏਰੀਆਜ਼ ਨੇ। ਤੇ ਇਹਨਾਂ ਦੇ ਵਿੱਚ ਜਿਹੜਾ ਹੈਗਾ ਜਿਵੇਂ ਹੁਣ ਘੱਗਰ ਦਰਿਆ ਇੱਥੋਂ ਤੁਹਾਨੂੰ ਦਿਖਾਤਾ, ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਸਤਲੁਜ ਹੈ, ਫਿਰ ਬਿਆਸ ਹੈ, ਰਾਵੀ ਜਿਹੜਾ ਹੈਗਾ ਉਹ ਇੱਥੋਂ ਬਾਹਰ ਨਿਕਲ ਜਾਂਦਾ ਹੈਗਾ, ਉਹ ਕੋਈ ਜ਼ਿਆਦਾ ਉਹਦਾ ਹਿੱਸਾ ਵਿੱਚ ਹੈ ਨਹੀਂ ਹੈ, ਠੀਕ ਹੈ। ਤਾਂ ਇਹ ਜਿਹੜੇ ਹੈਗੇ ਆ ਉਹ ਏਰੀਆਜ਼ ਨੇ ਜਿਨ੍ਹਾਂ ਨੂੰ ਪਾਣੀ ਮਿਲਦਾ ਨਹਿਰਾਂ ਤੋਂ, ਤੇ ਜਿਹੜੇ ਹੈਗੇ ਆ ਨਦੀਆਂ ਦਾ ਜਿਹੜਾ ਹੈਗਾ ਉਸ ਦੇ ਵਿੱਚ ਬਣਤਰ ਜਿਹੜੀ ਹੈਗੀ ਆ ਉਹ ਬਣੀ ਹੋਈ ਹੈਗੀ ਆ। ਹੁਣ ਤੁਹਾਨੂੰ ਜਿਹੜਾ ਆ ਮੈਪ ਦਿਖਾ ਰਹੇ ਆ, ਇਹ ਜਿਹੜਾ ਹੈਗਾ ਪੰਜਾਬ ਦਾ ਉਹ ਮੈਪ ਹੈ ਜਿਸ ਦੇ ਵਿੱਚ ਪੂਰੇ ਵੀ ਹੜ੍ਹ ਆ ਜਾਣ, ਠੀਕ ਹੈ, ਤਾਂ ਪੂਰੇ ਹੜ੍ਹ ਆ ਕੇ ਵੀ ਜਿਹੜੇ ਹੈਗੇ ਕਿਹੜੇ-ਕਿਹੜੇ ਏਰੀਆ ਪ੍ਰਭਾਵਿਤ ਹੋਣਗੇ, ਕਿਹੜੇ-ਕਿਹੜੇ ਇਲਾਕੇ ਪ੍ਰਭਾਵਿਤ ਹੋ ਸਕਦੇ ਨੇ, ਉਹਨਾਂ ਦਾ ਪੂਰਾ ਮੈਪ ਬਣਿਆ ਹੋਇਆ, ਜਿਹੜਾ ਕਿ ਡਿਸਾਸਟਰ ਮੈਨੇਜਮੈਂਟ ਡਿਪਾਰਟਮੈਂਟ ਤੋਂ ਅਸੀਂ ਇਹਨੂੰ ਲਿਆ ਹੈਗਾ। ਤੇ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖੋਗੇ ਵੀ ਜਿਹੜਾ ਆਹ ਜਦੋਂ ਕਿਤੇ ਆਹ ਰਾਵੀ ਜਿਹੜਾ ਹੈਗਾ ਆਪਣੇ ਕਿਤੇ ਗੁੱਸੇ 'ਚ ਆਉਂਦੀ ਹੈ ਜਾਂ ਮਤਲਬ ਕਿ ਜ਼ਿਆਦਾ ਪਾਣੀ ਸੁੱਟਦੀ ਹੈ, ਤਾਂ ਇਹਨੇ ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜਾ ਹੈਗਾ ਇਹ ਏਰੀਆ ਇੰਨਾ ਮਾਰ ਕਰਨੀ ਹੈਗੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਹੁਸ਼ਿਆਰਪੁਰ ਤੋਂ ਜਿਹੜਾ ਹੈਗਾ ਇਹ ਸਾਡੇ ਕੋਲੇ ਬਿਆਸ ਹੈ, ਠੀਕ ਹੈ, ਬਿਆਸ। ਤੇ ਇੱਧਰ ਵਾਲਾ ਜਿਹੜਾ ਹੈਗਾ ਸਾਡੇ ਕੋਲੇ ਇਹ ਸਤਲੁਜ ਦਰਿਆ ਜੋ ਹੈ, ਇਹ ਸਾਡੇ ਕੋਲੇ ਹੈਗੇ ਨੇ ਜਿਹੜੇ ਕਿ ਇੱਥੇ ਜਾ ਕੇ ਆਪਣੇ ਕੋਲੇ ਕਿਹਾ ਜਾਂਦਾ ਕਿ ਹਰੀਕੇ ਜਿਹੜੇ ਹੈਗੇ ਜਾ ਕੇ ਇਹ ਮਿਲਦੇ ਹੈਗੇ ਨੇ, ਠੀਕ ਹੈ। ਤਾਂ ਉੱਥੋਂ ਜਿਹੜਾ ਹੈਗਾ ਇਹ ਏਰੀਏ ਇਸ ਤਰ੍ਹਾਂ ਦੇ ਨੇ ਜਿਹੜੇ ਇਹਨਾਂ ਨੂੰ ਪ੍ਰਭਾਵਿਤ ਕਰ ਸਕਦੇ ਆ। ਇਹ ਜਿਹੜਾ ਖਾਕੀ ਰੰਗ 'ਚ ਤੁਸੀਂ ਦੇਖ ਰਹੇ ਹੋ ਨਾ, ਇਹ ਇਹ ਉਹ ਵਾਲੇ ਏਰੀਏ ਨੇ ਜਿੱਥੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਸਕਦੀ ਹੈ, ਠੀਕ ਹੈ। ਇਹ ਇੱਥੋਂ ਤੱਕ ਮੋਗਾ ਹੈ, ਮੋਗੇ ਤੋਂ ਬਾਅਦ ਬਠਿੰਡੇ ਦੇ ਜਿਹੜੇ ਆਹ ਵਾਲੇ ਏਰੀਏ ਨੇ ਉੱਪਰਲੇ ਏਰੀਆਜ਼, ਠੀਕ ਹੈ, ਇਹਨਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਮੁਕਤਸਰ ਦੇ ਇਹ ਏਰੀਏ ਹੈਗੇ ਜਿਨ੍ਹਾਂ ਦੇ ਉੱਪਰ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਪੈ ਸਕਦੀ ਹੈ। ਸੰਗਰੂਰ ਵਾਲਾ ਏਰੀਆ, ਸੁਨਾਮ ਤੱਕ, ਮਾਨਸਾ ਦਾ ਵਿੱਚ ਕੁਝ ਏਰੀਆ ਜਿਹੜਾ ਹੈਗਾ ਉਹ ਹੈ, ਤੇ ਜਿਹੜਾ ਹੈਗਾ ਪੰਜਾਬ ਦਾ ਜਿਹੜਾ ਹੈਗਾ ਲਾਸਟ ਵਾਲਾ ਇਹ ਏਰੀਆ ਜਿਹੜਾ ਹੈਗਾ ਜਿਹੜਾ ਨੂੰ ਘੱਗਰ ਪ੍ਰਭਾਵਿਤ ਕਰ ਸਕਦੀ ਹੈ, ਉਹ ਏਰੀਏ ਹੈਗੇ ਨੇ। ਤਾਂ ਇਹਨਾਂ ਨੂੰ ਜਿਹੜਾ ਹੈਗਾ ਘੱਗਰ ਤੇ ਜਿਹੜਾ ਹੈਗਾ ਸਤਲੁਜ ਦੋਨੋਂ ਹੀ ਜਿਹੜੇ ਹੈਗਾ ਪ੍ਰਭਾਵਿਤ ਕਰ ਸਕਦੇ ਆ। ਸੋ ਇਹ ਮੈਪ ਆ। ਹੁਣ ਦੇਖੋ ਪੂਰੇ ਏਰੀਏ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹੈਗਾ ਕਿਹੜੇ ਕਿਹੜੇ ਏਰੀਏ ਨੂੰ ਜਿਹੜਾ ਹੈਗਾ ਪ੍ਰਭਾਵਿਤ ਕਰ ਸਕਦੀ ਹੈ। ਆਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਇਹ ਤਿੰਨ ਡੈਮ ਹੈਗੇ ਨੇ ਜਿਹੜੇ ਪੰਜਾਬ ਤੋਂ ਬਾਹਰ ਹੀ ਬਣੇ ਹੋਏ ਆ, ਜਾਂ ਇਹ ਕਹਿ ਲਓ ਪੰਜਾਬ ਨੂੰ ਜਿਹੜਾ ਹੈਗਾ ਹੜ੍ਹਾਂ ਤੋਂ ਬਚਾਉਣ ਵਾਸਤੇ, ਜਾਂ ਇਹ ਕਹਿ ਲਓ ਕਿ ਪੰਜਾਬ ਨੂੰ ਹੜ੍ਹਾਂ ਨਾਲ ਮਾਰਨ ਵਾਸਤੇ ਵੀ ਜਿਹੜੇ ਹੈਗੇ ਆ, ਜਾਂ ਇਹ ਕਹਿ ਲਓ ਕਿ ਪੰਜਾਬ ਦਾ ਪਾਣੀ ਵੀ ਆਪਦੇ ਕੰਟਰੋਲ 'ਚ ਕਰਨ ਵਾਸਤੇ, ਤੁਸੀਂ ਜਿਵੇਂ ਮਰਜ਼ੀ ਕਹਿ ਸਕਦੇ ਹੋ ਇਹਨੂੰ, ਠੀਕ ਹੈ। ਤਾਂ ਇਹ ਸਾਰੀਆਂ ਗੱਲਾਂ ਇਸ ਦੇ ਵਿੱਚ ਆਉਂਦੀਆਂ ਹੈਗੀਆਂ ਨੇ, ਠੀਕ ਹੈ ਜੀ। ਤਾਂ ਅੱਗੇ ਜਿਹੜਾ ਹੈਗਾ ਸਾਡੇ ਕੋਲੇ ਹੁਣ ਆਪਾਂ ਗੱਲ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਕੁਝ ਕਾਰਨ ਹੈਗੇ ਨੇ ਜਿਨ੍ਹਾਂ ਕਰਕੇ ਜਿਹੜਾ ਹੈਗਾ ਇਹ ਹੜ੍ਹ ਪੰਜਾਬ ਦੇ ਵਿੱਚ ਆਏ ਹੈਗੇ ਆ। ਹੁਣ ਇਹਨਾਂ ਦੀ ਜੇ ਤੁਸੀਂ ਗੱਲ ਕਰੋਗੇ ਤਾਂ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵੈਦਰ ਰਿਲੇਟਡ, ਠੀਕ ਹੈ, ਮਤਲਬ ਕਿ ਜਿਹੜੇ ਮੌਸਮੀ ਕਾਰਨ ਨੇ ਉਹਨਾਂ ਦੀ ਆਪਾਂ ਗੱਲ ਕਰਾਂਗੇ ਇੱਥੇ। ਤਾਂ ਉਹਦੇ ਵਿੱਚ ਜਿਹੜਾ ਹੈਗਾ ਅਪਸਟਰੀਮ ਜਿਹੜੀਆਂ ਹੁੰਦੀਆਂ ਨੇ, ਉੱਪਰਲੀਆਂ ਨਦੀਆਂ ਨੇ, ਪਹਾੜਾਂ ਦੇ ਵਿੱਚ ਜਿਹੜਾ ਹੈਗਾ ਕਹਿੰਦੇ ਮੀਂਹ ਬਹੁਤ ਪਿਆ, ਉਹ ਮੀਂਹ ਪੈਣ ਕਰਕੇ ਜਿਹੜਾ ਹੈਗਾ ਉੱਥੇ ਹੜ੍ਹ ਆਏ ਨੇ। ਉਹ ਉਹਨਾਂ ਹੜ੍ਹਾਂ ਦਾ ਕਾਰਨ ਜਿਹੜਾ ਹੈਗਾ ਉਹ ਜ਼ਿਆਦਾ ਪਾਣੀ ਉੱਤੋਂ ਆਉਣ ਕਰਕੇ ਬਣਿਆ ਹੈਗਾ। ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਮੀਂਹ ਪਏ ਨੇ। ਇਸ ਵਾਰ ਤਾਂ ਇਹ ਕਿਹਾ ਜਾਂਦਾ ਕਿ ਸੱਤਰ ਤੋਂ ਅੱਸੀ ਪਰਸੈਂਟ ਤੱਕ ਜਿਹੜੇ ਹੈਗੇ ਮੀਂਹ ਜ਼ਿਆਦਾ ਪਏ ਨੇ ਜਿੰਨੇ ਪਹਿਲੇ ਪਿਛਲੇ ਸਾਲਾਂ ਦੇ ਵਿੱਚ ਪੈਂਦੇ ਹੁੰਦੇ ਸੀਗੇ, ਠੀਕ ਹੈ। ਸਭ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਸੁਣਿਆ ਜਾਂਦਾ ਹੈ, ਐਸੇ ਜਿਵੇਂ ਖਬਰਾਂ ਪੜ੍ਹਦੇ ਹੈਗੇ ਆ, ਸੁਣਦੇ ਹੈਗੇ ਆ ਕਿ ਉੱਨੀ ਸੌ ਅਠਾਸੀ 'ਚ ਹੜ੍ਹ ਆਏ ਸੀਗੇ। ਉਹ ਹੜ੍ਹ ਕਹਿੰਦੇ ਆਏ ਨਹੀਂ ਸੀ, ਉਹ ਵੀ ਲਿਆਂਦੇ ਗਏ ਸੀ, ਕਿਉਂਕਿ ਉਦੋਂ ਜਿਹੜੇ ਖਾੜਕੂ ਸਿੰਘ ਹੁੰਦੇ ਸੀ ਉਹਨਾਂ ਦੀਆਂ ਅਠਾਰਾਂ ਹੁੰਦੀਆਂ ਸੀ, ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜਾ ਹੈਗਾ ਉਦੋਂ ਪਾਣੀ ਛੱਡਿਆ ਗਿਆ ਸੀ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਖਤਮ ਕਰਨ ਵਾਸਤੇ। ਚਲੋ ਬਾਅਦ 'ਚ ਸਿੰਘਾਂ ਨੇ ਆਪਣੇ ਤਰੀਕੇ ਨਾਲ ਜਿਹੜਾ ਹੈਗਾ ਉਹਦਾ ਬਦਲਾ ਵੀ ਲਿਆ, ਉਹ ਗੱਲ ਵੱਖਰੀ ਹੈਗੀ ਹੈ, ਠੀਕ ਹੈ। ਤਾਂ ਇਸ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲੇ ਜੋ ਮੌਨਸੂਨ ਜਿਹੜਾ ਹੈਗਾ ਉਹ ਜ਼ਿਆਦਾ ਹੋਈ ਹੈ ਪੰਜਾਬ ਦੇ ਵਿੱਚ, ਇਹ ਕੁਦਰਤੀ ਕਾਰਨ ਤੁਹਾਨੂੰ ਦੱਸ ਰਿਹਾ। ਉਸ ਤੋਂ ਬਾਅਦ ਕਲਾਈਮੇਟ ਚੇਂਜ ਹੈਗੀ ਹੈ। ਕਲਾਈਮੇਟ ਚੇਂਜ ਉਹ ਹੈ ਕਿ ਵਾਤਾਵਰਨ ਜਿਹੜਾ ਹੈਗਾ, ਜਲਵਾਯੂ ਹੈ, ਉਹ ਬਦਲ ਰਿਹਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸਟੱਡੀ ਹੋਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ, ਠੀਕ ਹੈ ਜੀ। ਉਹਨਾਂ ਨੇ ਇਹ ਕਿਹਾ ਕਿ ਕਲਾਈਮੇਟ ਦੇ ਵਿੱਚ ਕਾਫੀ ਸਾਰੇ ਚੇਂਜ ਹੋ ਰਹੇ ਨੇ ਤੇ ਅਨਈਵਨ ਪੈਟਰਨ ਜਿਹੜਾ ਹੈਗਾ ਰੇਨਫਾਲ ਦਾ ਉਹ ਬਣ ਰਿਹਾ ਹੈਗਾ, ਉਹਦੇ ਕਰਕੇ ਜਿਹੜਾ ਹੈਗਾ ਕਹਿੰਦੇ ਇਹ ਵੀ ਇੱਕ ਕਾਰਨ ਮੰਨਿਆ ਜਾਂਦਾ ਹੈਗਾ। ਤਾਂ ਅਗਲੇ ਜਿਹੜੇ ਹੈਗੇ ਕਾਰਨ ਤੁਹਾਨੂੰ ਮੈਂ ਉਹ ਦੱਸਾਂਗਾ, ਉਹ ਕਾਰਨ ਹੈਗੇ ਨੇ ਇਨਫਰਾਸਟਰਕਚਰ ਦੇ ਤੇ ਮਿਸਮੈਨੇਜਮੈਂਟ ਦੇ, ਐਂ ਕਹਿ ਲਓ ਬੰਦਿਆਂ ਦੇ ਕਾਰਨ ਨੇ। ਜਿਹੜੇ ਬੰਦੇ ਆ ਜਿਨ੍ਹਾਂ ਕਰਕੇ ਜਿਹੜਾ ਹੈਗਾ ਹੜ੍ਹ ਰੋਕ ਸਕਦੇ ਸੀ ਪਰ ਰੋਕੇ ਨਹੀਂ ਗਏ, ਉਹ ਕਾਰਨਾਂ ਕਰਕੇ ਜਿਹੜਾ ਹੈਗਾ ਇੱਥੇ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਹੈ ਡੈਮ ਮਿਸਮੈਨੇਜਮੈਂਟ। ਜਿਹੜੇ ਡੈਮ ਨੇ ਉਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਹੀ ਨਹੀਂ ਗਿਆ। ਦੇਖੋ ਜਿਹੜਾ ਡੈਮ ਹੁੰਦਾ, ਇੱਕ ਨਾ ਤੁਸੀਂ ਇਹ ਗੱਲ ਨੂੰ ਸਮਝ ਲਿਓ, ਆਪਣੇ ਦਿਮਾਗ 'ਚ ਬਿਠਾ ਲਿਓ ਇਸ ਚੀਜ਼ ਨੂੰ ਕਿ ਜਦੋਂ ਕੋਈ ਨਦੀ ਵਗਦੀ ਹੈ ਪਾਣੀ ਲੈ ਕੇ ਤਾਂ ਉਹ ਆਪਣੇ ਨਾਲ ਬਹੁਤ ਸਾਰੀ ਗਾਰ, ਪੱਥਰ, ਮਿੱਟੀ, ਬਹੁਤ ਕੁਛ ਜਿਹੜਾ ਹੈਗਾ ਲੈ ਕੇ ਵਗਦੀ ਹੈ। ਉਹ ਗਾਰ ਮਿੱਟੀ ਜਿਹੜੀ ਹੈਗੀ ਹੈ ਉਹਨੂੰ ਜਿਹੜਾ ਹੈਗਾ ਸਿਲਟ ਬੋਲਦੇ ਨੇ ਅੰਗਰੇਜ਼ੀ ਦੇ ਵਿੱਚ, ਤੇ ਉਹ ਉੱਥੇ ਜਮ੍ਹਾਂ ਹੋ ਜਾਂਦੀ ਹੈ, ਡੈਮ ਦੇ ਵਿੱਚ ਜਮ੍ਹਾਂ ਹੁੰਦੀ ਹੈ, ਤੇ ਉਹਦੀ ਸਾਫ਼ ਸਫਾਈ ਜਿਹੜੀ ਹੈਗੀ ਆ ਉਹ ਡੈਮ ਦੇ ਮਹਿਕਮੇ ਨੇ ਕਰਨੀ ਹੁੰਦੀ ਹੈ, ਜਿਹੜੇ ਉੱਥੇ ਲੱਖਾਂ ਕਰੋੜਾਂ ਰੁਪਈਆ ਜਿਹੜੀ ਹੈਗੀ ਤਨਖਾਹ ਲੈ ਕੇ ਬੈਠਦੇ ਨੇ, ਉਹਨਾਂ ਨੇ ਸਾਫ਼ ਸਫਾਈ ਕਰਵਾਉਣੀ ਹੁੰਦੀ ਹੈ ਮਹਿਕਮੇ ਨੇ, ਆਪਣੇ ਕੋਈ ਵੀ ਅਧਿਕਾਰੀ ਲਾ ਕੇ ਉਹਨੂੰ ਕਰਨ, ਜਿਵੇਂ ਮਰਜ਼ੀ ਕਰਨ, ਤਾਂ ਉਹ ਉਸ ਦੇ ਵਿੱਚ ਨਹੀਂ ਹੋਈ। ਤਾਂ ਫਿਰ ਜਿਹੜਾ ਹੈਗਾ ਅਗਲੀ ਗੱਲ ਜਿਹੜੀ ਹੈਗੀ ਆ ਉਸ ਦੇ ਵਿੱਚ ਜਿਹੜੇ ਬੰਨ੍ਹ ਸੀਗੇ, ਉਹ ਬੰਨ੍ਹ ਜਿਹੜੇ ਹੈਗੇ ਆਮ ਤੌਰ ਤੇ ਤੁਸੀਂ ਇੱਕ ਸ਼ਬਦ ਸੁਣ ਰਹੇ ਹੋ ਹਨਾ, ਧੂਸੀ ਬੰਨ੍ਹ ਕਹਿੰਦੇ ਆ ਉਹਨਾਂ ਨੂੰ ਹਨਾ। ਧੂਸੀ ਬੰਨ੍ਹ ਜਿਹੜੇ ਹੈਗੇ ਮਤਲਬ ਕਿ ਉੱਥੇ ਕੱਚੇ ਮਿੱਟੀ ਦੇ ਹੁਣ ਬੰਨ੍ਹ ਥੋੜ੍ਹੀ ਨਾ ਖੜਨਗੇ। ਜਿਹੜੇ ਮਿੱਟੀ ਦੇ ਬੰਨ੍ਹ ਨੇ ਜੇਕਰ ਇਸ ਤਰ੍ਹਾਂ ਦੇ ਬੰਨ੍ਹ ਲੱਗਣਗੇ ਬਾਈ ਫਿਰ ਜਿਹੜਾ ਹੈਗਾ ਇਹ ਪਾਣੀ ਨੂੰ ਰੋਕਣਾ ਬੜਾ ਮੁਸ਼ਕਲ ਹੁੰਦਾ। ਮਿੱਟੀ ਗਿੱਲੀ ਹੋ ਕੇ ਤੇ ਫਿਰ ਮਿੱਟੀ ਦਾ ਜਿਹੜੀ ਹੈਗੀ ਪਾਣੀ ਦਾ ਹੀ ਰੂਪ ਹੋ ਜਾਂਦੀ ਹੈ, ਘੁਲ ਕੇ ਵਿੱਚ ਚਲੀ ਜਾਣੀ ਹੈ। ਪੱਕੇ ਬੰਨ੍ਹ ਕਿਉਂ ਨਹੀਂ ਲੱਗ ਰਹੇ? ਇੱਕ ਇਹਦੇ ਵਿੱਚ ਇਹ ਵੀ ਗੱਲ ਆਉਂਦੀ ਹੈਗੀ ਹੈ ਵੀ ਜਿਹੜਾ ਏਰੀਆ ਹੈਗਾ ਦਰਿਆ ਦਾ ਉਹ ਹੁੰਦਾ ਹੈ ਦਸ ਪੰਦਰਾਂ ਕਿਲੋਮੀਟਰ ਤੱਕ, ਕਿਉਂਕਿ ਦਰਿਆ ਜਿੰਨਾ ਚੌੜਾ ਹੋਏਗਾ ਉਨੀ ਉਹਦੀ ਸਪੀਡ ਘੱਟ ਜਾਂਦੀ ਹੈ।
ਜਦੋਂ ਦਰਿਆ ਛੋਟਾ ਹੋ ਜਾਏਗਾ, ਹੁਣ ਜਿਹੜੇ ਏਰੀਏ ਉਹਨਾਂ ਦੇ ਸੀਗੇ, ਉਹਨਾਂ ਦੇ ਜਿਹੜੇ ਵਹਾਅ ਸੀਗੇ ਸਮੁੰਦਰਾਂ ਦੇ, ਉਹ ਸੀਗੇ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਦੇ, ਉਹਨਾਂ ਨੂੰ ਛੋਟੇ ਕਰਕੇ ਸਰਕਾਰੀ ਤੌਰ ਤੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਦੇ ਕਰਤੇ। ਹੁਣ ਐਂ ਦੱਸੋ ਵੀ ਜਿਹੜੀ ਚੀਜ਼ ਜਾਂ ਐਂ ਕਹਿ ਲਓ ਜਿਹੜਾ ਟਰੱਕ ਜਾਂ ਕੋਈ ਗੱਡੀ ਹੈ, ਉਹ ਕਿਤੇ ਪੰਦਰਾਂ ਕਿਲੋਮੀਟਰ ਚੋਂ ਲੰਘਦੀ ਹੈ, ਹੈ ਨਾ, ਪਾਣੀ ਪੰਦਰਾਂ ਕਿਲੋਮੀਟਰ ਚੋਂ ਲੰਘਦਾ, ਉਹ ਪੰਜ ਕਿਲੋਮੀਟਰ ਚੋਂ ਕਿਵੇਂ ਲੰਘੂਗਾ? ਉਹ ਫਿਰ ਜਦੋਂ ਕਿਤੇ ਆਪਣੇ ਰੂਪ ਚ ਆਉਂਦਾ ਤਾਂ ਫਿਰ ਉਹ ਆਪਦਾ ਉਹਨਾਂ ਏਰੀਆ ਛੁਡਾ ਕੇ ਲੰਘਦਾ ਹੈਗਾ, ਠੀਕ ਹੈ। ਉਹ ਫਿਰ ਕੋਈ ਧਰਨਾ ਨਹੀਂ ਲਾਉਂਦਾ, ਉਹ ਲੈ ਕੇ ਹੀ ਲੰਘਦਾ ਜਿੰਨਾ ਉਹਦਾ ਏਰੀਆ ਹੁੰਦਾ। ਸਮੁੰਦਰ ਹੁੰਦੇ, ਐਵੇਂ ਨਹੀਂ ਕਹਿੰਦੇ ਸਮੁੰਦਰਾਂ ਨੂੰ ਬੰਨ੍ਹ ਨਹੀਂ ਲੱਗਦੇ ਹੁੰਦੇ। ਤਾਂ ਇੱਕ ਇਹ ਵੀ ਜਿਹੜਾ ਹੈਗਾ ਇਸ ਦੇ ਵਿੱਚ ਕਾਰਨ ਮੰਨਿਆ ਜਾਂਦਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲੇ ਇੰਕਰੋਚਮੈਂਟਸ ਹੈਗੀਆਂ ਨੇ, ਹਨਾ, ਜਿਹਨੂੰ ਆਪਾਂ ਘੁਸਪੈਠ ਕਹਿ ਸਕਦੇ ਹਾਂ। ਫਲੱਡ ਪਲੇਨਸ, ਫਲੱਡ ਪਲੇਨਸ ਉਹ ਹੁੰਦੇ ਆ ਜਿੱਥੋਂ ਤੱਕ ਨਦੀ ਨੇ ਆਪਣਾ ਪਾਣੀ ਲੈ ਕੇ ਮਾਰ ਕਰਨੀ ਹੁੰਦੀ ਹੈ, ਉਹਨੂੰ ਕਹਿੰਦੇ ਆ ਫਲੱਡ ਪਲੇਨਸ, ਹੜ੍ਹਾਂ ਦਾ ਖੇਤਰ ਉਹਨੂੰ ਐਂ ਕਹਿ ਸਕਦੇ ਆ। ਤਾਂ ਉਹਦੇ ਵਿੱਚ ਇੰਕਰੋਚਮੈਂਟ ਹੋਈ, ਲੋਕ ਉਹਦੇ ਵਿੱਚ ਆ ਕੇ ਜ਼ਮੀਨ ਉਹਦੇ ਵਿੱਚ ਲੈ ਕੇ ਬੈਠ ਗਏ, ਉਹਦੇ ਵਿੱਚ ਘਰ ਪਾ ਕੇ ਬੈਠ ਗਏ। ਤਾਂ ਫਿਰ ਜਦੋਂ ਹੜ੍ਹ, ਜਦੋਂ ਪਾਣੀ ਆਇਆ, ਪਾਣੀ ਵਧਿਆ ਕਿਤੇ ਕੁਦਰਤੀ ਤੌਰ ਤੇ ਉਹਨਾਂ ਏਰੀਆ ਸੀਗਾ, ਉਹਨੇ ਆਪਦਾ ਰੋਕ ਲਿਆ, ਇਸ ਕਰਕੇ ਵੀ ਮਾਰ ਬਹੁਤ ਹੋਈ। ਬਲੌਕਨ ਡਰੇਨਸ ਐਂਡ ਸਿਲਟੇਸ਼ਨ, ਜਿਹੜੇ ਡਰੇਨੇਜ ਜਿਹੜੀ ਹੈਗੀ ਆ ਉਸਦੀ, ਉਹਨੂੰ ਬਲੌਕ ਕੀਤਾ ਗਿਆ, ਰੋਕਿਆ ਗਿਆ ਸੀਗਾ, ਤੇ ਜਾਂ ਉਸ ਦੇ ਵਿੱਚ ਜਿਹੜਾ ਹੈਗਾ ਗਾਰ ਬਹੁਤ ਜ਼ਿਆਦਾ ਜਮ੍ਹਾਂ ਹੋ ਗਈ ਸੀ, ਜਿਸ ਕਰਕੇ ਉਹ ਪਾਣੀ ਉਛਲ ਕੇ ਪਾਸਿਆਂ ਨੂੰ ਨਿਕਲ ਤੁਰਿਆ ਸੀਗਾ। ਅਖੀਰ ਤੇ ਜਿਹੜਾ ਹੈਗਾ ਪੂਅਰ ਕਮਿਊਨੀਕੇਸ਼ਨ, ਮਤਲਬ ਕਿ ਲੋਕਾਂ ਦੇ ਵਿੱਚ ਤੇ ਸਰਕਾਰਾਂ ਦਾ ਆਪਸੀ ਜਿਹੜੀ ਹੈਗੀ ਆ ਉਹ ਗੱਲਬਾਤ, ਕੋਆਰਡੀਨੇਸ਼ਨ, ਕਮਿਊਨੀਕੇਸ਼ਨ, ਬੋਲਚਾਲ, ਮੇਲ ਜੋਲ, ਤਾਲਮੇਲ ਜਿਹੜਾ ਹੈਗਾ ਉਹ ਨਹੀਂ ਹੋ ਪਾਇਆ, ਜਿਹਦੇ ਕਰਕੇ ਜਿਹੜੇ ਹੈਗੇ ਆ ਇਹ ਹੜ੍ਹ ਜ਼ਿਆਦਾ ਘਾਤਕ ਸਿੱਧ ਹੋਏ ਇਸ ਵਾਰ, ਠੀਕ ਹੈ। ਹੁਣ ਅਖੀਰ ਤੇ ਆ ਕੇ ਬਹੁਤ ਸਾਰੀਆਂ ਸਮੱਸਿਆਵਾਂ ਖੜੀਆਂ ਨੇ। ਹੁਣ ਜੇਕਰ ਸਮੱਸਿਆਵਾਂ ਨੂੰ ਤੁਸੀਂ ਗਿਣੋਗੇ ਤਾਂ ਉਂਗਲਾਂ ਤੋਂ ਗਿਣਤੀ ਮੁੱਕ ਸਕਦੀ ਹੈ। ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਵੇਂ ਖੇਤਾਂ ਦੇ ਵਿੱਚ ਰੇਤ ਭਰ ਗਈ, ਉਹ ਰੇਤ ਨੂੰ ਸਾਫ਼ ਕਰਨਾ, ਉਹ ਹੁਣ ਰੇਤ ਚੱਕਣ ਵਾਸਤੇ ਸਰਕਾਰੀ ਆਗਿਆ ਲੈਣੀ ਪਊਗੀ, ਸਰਕਾਰ ਆਗਿਆ ਦੇਵੇ ਨਾ ਦੇਵੇ, ਉਹ ਜਿਹੜੀ ਹੈਗੀ ਹੈ। ਜੇ ਤਾਂ ਇੱਕ ਵਿਚਾਰ ਇਹ ਵੀ ਸੁਣਿਆ ਗਿਆ ਸੀਗਾ ਕਿ ਵੀ ਜਿਹੜੇ ਉਹ ਰੇਤ ਹੈ ਉਹਨੂੰ ਚੱਕਣ ਵਾਸਤੇ ਜਿਹੜਾ ਹੈਗਾ ਕਿਸਾਨ ਦਾ ਹੱਕ ਹੋਣਾ ਚਾਹੀਦਾ, ਜਿਹੜਾ ਕਿ ਹੋਇਆ ਨਹੀਂ ਹਲੇ ਤੱਕ, ਉਹ ਬਾਅਦ 'ਚ ਦੇਖਿਆ ਜਾਏਗਾ। ਫਸਲ ਉਹਦੇ ਥੱਲੇ ਚਲੀ ਗਈ, ਉਹ ਹੋਣੀ ਨਹੀਂ ਹੈ। ਫਸਲ ਜਿਹੜੀ ਹੈਗੀ ਜੇ ਉਸ ਮਿੱਟੀ ਦੇ ਉੱਪਰ ਲਾਈ ਜਾਏਗੀ ਤਾਂ ਵੀ ਜਿਹੜਾ ਹੈਗਾ ਦੋ ਤਿੰਨ ਸਾਲ ਤਾਂ ਉਸ ਦੇ ਉੱਪਰ ਲੱਗ ਹੀ ਜਾਣੇ ਨੇ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਨੇ। ਘਰ ਢਹਿ ਗਏ ਨੇ, ਘਰ ਪਾਉਣ ਦੇ ਉੱਪਰ ਕਿਸੇ ਨੇ ਕਰਜ਼ਾ ਲੈ ਕੇ ਪਾਇਆ ਸੀ, ਕਿਸੇ ਨੇ ਪੈਸੇ ਫੜ ਕੇ ਵਿਆਜੂ ਪਾਏ ਹੋਣਗੇ, ਤਾਂ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹਨਾਂ ਕਰਕੇ ਬੜੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਹੁਣ ਆਉਣ ਵਾਲੇ ਸਮੇਂ 'ਚ ਖੜ੍ਹੀਆਂ ਨੇ। ਲੋਕ ਘਰ ਸਾਫ਼ ਕਰ ਰਹੇ ਨੇ, ਗਾਰ ਭਰੀ ਹੋਈ ਹੈ, ਕੱਪੜੇ ਚਲੇ ਗਏ, ਕੱਪੜੇ ਖਤਮ ਹੋ ਗਏ, ਗਾਰ ਨਾਲ ਭਰੇ ਹੋਏ ਕੱਪੜੇ ਤਾਂ ਨਹੀਂ ਪੈਣੇ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਸਾਹਮਣੇ ਖੜ੍ਹੀਆਂ ਨੇ। ਤੇ ਲੋਕ ਜਿਹੜੇ ਹੈਗੇ ਆ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਵਾਲਾ ਜਿਹੜਾ ਹੈਗਾ ਇੱਕ ਇਹ ਵੀ ਹੈ ਕਿ ਖਾਲਸਾ ਰਾਜ ਦੀ ਝਲਕ ਦਿਖਾਈ ਹੈ। ਬਹੁਤੇ ਲੋਕ ਪੁੱਛਦੇ ਨੇ ਕਿ ਖਾਲਸਾ ਰਾਜ ਕਿਹੋ ਜਿਹਾ ਸੀ ਜਾਂ ਕਿਹੋ ਜਿਹਾ ਹੋਵੇਗਾ, ਤਾਂ ਉਹ ਇਸ ਵਾਰ ਜਿਹੜੀ ਹੈਗੀ ਝਲਕ ਦੇਖਣ ਨੂੰ ਮਿਲਦੀ ਹੈ। ਉਹਦਾ ਇੱਕ ਇਹ ਕਾਰਨ ਹੈਗਾ ਕਿ ਦੇਖੋ ਜਦੋਂ ਕਿਸੇ ਤੇ ਮੁਸੀਬਤ ਪੈਂਦੀ ਹੈ ਤਾਂ ਪੰਜਾਬ ਦੇ ਲੋਕ ਕਿਵੇਂ ਇੱਕ ਦੂਜੇ ਨਾਲ ਖੜ੍ਹ ਜਾਂਦੇ ਨੇ। ਇਸ ਵਾਰ ਸਰਕਾਰਾਂ ਨੂੰ ਵੀ ਇਹ ਸ਼ਾਇਦ ਕੰਨ ਹੋ ਗਏ ਹੋਣਗੇ ਕਿ ਜਿੰਨਾ ਮਰਜ਼ੀ ਪਾਟਕ ਪਏ ਹੋਣ ਪੰਜਾਬ ਦੇ ਵਿੱਚ, ਇੱਥੇ ਹੁਣ ਕੋਈ ਧਰਮੀ, ਕੋਈ ਜਾਤੀ, ਕੋਈ ਗੋਤੀ ਗੱਲ ਕੁਛ ਨਹੀਂ ਹੋਈ। ਸਭ ਲੋਕ ਆਪਣੀਆਂ ਜਾਤਾਂ ਪਾਤਾਂ, ਧਰਮ, ਗੋਤ ਸਭ ਭੁੱਲ ਕੇ ਇੱਕ ਦੂਸਰੇ ਦੀ ਸਹਾਇਤਾ ਵਾਸਤੇ ਚੱਲ ਤੁਰੇ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪੰਜਾਬ ਨੂੰ ਬਾਕੀ ਸੂਬਿਆਂ ਦੇ ਨਾਲੋਂ ਬਗਰ ਬੜੇ ਵੱਡੇ ਤੌਰ ਤੇ ਵੱਖ ਕਰਦੀਆਂ ਨੇ।
ਇਹਨਾਂ ਗੱਲਾਂ ਨੂੰ ਸਮਝਦੇ ਹੋਏ ਆਪਾਂ ਜਿਹੜਾ ਹੈਗਾ ਆਪਣੇ ਪੰਜਾਬ ਦੇ ਲਈ ਦੁਆਵਾਂ ਵੀ ਕਰਦੇ ਹਾਂ ਤੇ ਜੋ ਕੁਝ ਹੋਇਆ ਉਸ ਪਰਮਾਤਮਾ ਦੇ ਭਾਣੇ ਅਨੁਸਾਰ ਹੋਇਆ ਹੈ, ਠੀਕ ਹੈ। ਆਪਾਂ ਇੱਕ ਵਾਕ ਬੋਲਦੇ ਹਾਂ, ਚੜ੍ਹਦੀ ਕਲਾ। ਚੜ੍ਹਦੀ ਕਲਾ ਜਿਹੜਾ ਹੈਗਾ ਸ਼ਬਦ ਦੋ ਦਾ ਮੇਲ ਹੈ, ਪਰ ਇਹਨੂੰ ਜੇ ਪੂਰਾ ਵਾਕ ਤੁਸੀਂ ਸੁਣੋਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਠੀਕ ਹੈ ਜੀ। ਤਾਂ ਇਹਨਾਂ ਚੀਜ਼ਾਂ ਨੂੰ ਬੜਾ ਸਮਝਣ ਦੀ ਜ਼ਰੂਰਤ ਹੈਗੀ ਹੈ ਵੀ ਜੇ ਅਸੀਂ ਨਾਨਕ ਨਾਮ ਚੜ੍ਹਦੀ ਕਲਾ, ਨਾਮ ਦੇ ਨਾਲ ਹੀ ਚੜ੍ਹਦੀ ਕਲਾ ਹੋਣੀ ਹੈ, ਤੇਰੇ ਭਾਣੇ ਸਰਬੱਤ ਦਾ ਭਲਾ, ਤੇਰੇ ਭਾਣੇ ਦੇ ਵਿੱਚ ਸਾਰਿਆਂ ਦਾ ਭਲਾ ਹੈ। ਸੋ ਇਸ ਕਰਕੇ ਜੇਕਰ ਅਸੀਂ ਉਸ ਦੇ ਭਾਣੇ ਦੇ ਵਿੱਚ ਹੋਇਆ ਸਭ ਕੁਝ ਮੰਨਦੇ ਹਾਂ ਤਾਂ ਫਿਰ ਸਾਡਾ ਇਸ ਦੇ ਵਿੱਚ ਭਲਾ ਹੀ ਹੋਇਆ ਹੈ। ਦੁਸ਼ਮਣ ਨੇ ਦੁਸ਼ਮਣੀ ਕੱਢੀ ਹੈ ਤਾਂ ਦੁਸ਼ਮਣ ਨੂੰ ਵੀ ਇਸ ਗੱਲ ਦਾ ਜਿਹੜਾ ਹੈਗਾ ਹੁਣ ਕੰਨ ਹੋ ਗਏ ਹੋਣਗੇ ਵੀ ਭਾਈ ਇਹ ਲੋਕ ਜਿਹੜੇ ਹੈਗੇ ਆਪਸ ਦੇ ਵਿੱਚ ਖੜਨਾ ਜਾਣਦੇ ਨੇ, ਤੁਸੀਂ ਜੋ ਮਰਜ਼ੀ ਜ਼ੋਰ ਲਾ ਲਓ, ਜੋ ਮਰਜ਼ੀ ਕਰ ਲਓ, ਇਹ ਲੋਕ ਜਿਹੜੇ ਹੈਗੇ ਇਸ ਤਰ੍ਹਾਂ ਹੀ ਰਹਿਣਗੇ। ਇੰਨੀਆਂ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਦੇ ਨਾਲ ਆਪਾਂ ਅਖੀਰ ਤੇ ਇਸ ਵੀਡੀਓ ਨੂੰ ਜਿਹੜਾ ਹੈਗਾ ਖਾਤਮੇ ਵੱਲ ਲੈ ਜਾਂਦੇ ਹਾਂ। ਇਹ ਚੈਨਲ ਹੈ ਆਪਣਾ Ram Singh Jalal ਦੇ ਨਾਮ ਤੇ ਹੈ, Ram Singh ਅਫੀਸ਼ੀਅਲ ਕਰਕੇ ਵੀ ਤੁਸੀਂ ਇਹਨੂੰ ਸਰਚ ਕਰ ਸਕਦੇ ਹੈਗੇ ਹੋ। ਤੇ ਇਹ ਜਿਹੜਾ ਚੈਨਲ ਹੈਗਾ ਤੁਸੀਂ ਇਸ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਕਰ ਲਿਓ ਔਨ, ਠੀਕ ਹੈ, ਜਿਸ ਦੇ ਨਾਲ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਹੋਰ ਵੀ ਵੀਡੀਓਜ਼ ਜਿਹੜੀਆਂ ਹੈਗੀਆਂ ਉਹਨਾਂ ਦੀ ਜਾਣਕਾਰੀ ਮਿਲਦੀ ਰਹੇਗੀ। ਤੇ ਜੇਕਰ ਤੁਹਾਨੂੰ ਕੰਮ ਲੱਗਿਆ ਵਧੀਆ ਜਾਂ ਕੋਈ ਗੱਲ ਤੁਹਾਡੇ ਮਨ 'ਚ ਉੱਭਰੀ ਹੈ, ਉਸ ਗੱਲ ਨੂੰ ਜ਼ਰੂਰ ਆਪਣੇ ਕਮੈਂਟ ਬਾਕਸ ਦੇ ਵਿੱਚ ਕਹਿ ਕੇ ਜਾਇਓ। ਤੇ ਇੱਕ ਗੱਲ ਜਿਹੜੀ ਹੈਗੀ ਮੈਂ ਤੁਹਾਨੂੰ ਅਖੀਰ ਤੇ ਜਿਹੜੀ ਜਾਣਕਾਰੀ ਉਹ ਦੇ ਕੇ ਜਾਊਂਗਾ, ਕਿਉਂ ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹ ਜਿਹੜਾ ਹੈਗਾ ਤੁਸੀਂ ਇਹ ਦੇਖ ਰਹੇ ਹੋ ਮੇਰੇ ਪਿੱਛੇ, ਇਹ ਲਿਸਟ ਹੈਗੀ ਹੈ ਐਨ ਜੀ ਓਜ਼ ਦੀ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਹੈਗੀਆਂ ਨੇ, ਠੀਕ ਹੈ ਜੀ। ਇਹ ਲਿਸਟ ਜਿਹੜੀ ਹੈਗੀ ਆ ਪੰਜਾਬ ਦੀਆਂ ਐਨ ਜੀ ਓਜ਼ ਨੇ, ਇਹ ਤੁਸੀਂ ਐਂ ਹਿਸਾਬ ਲਾ ਲਓ ਵੀ ਕਾਫੀ ਹੱਦ ਤੱਕ ਜਿਹੜੀਆਂ ਹੈਗੀਆਂ ਨੇ, ਮਤਲਬ ਤਿੰਨ ਚਾਰ ਸੌ ਦੇ ਕਰੀਬ ਇਹ ਹੈਗੀਆਂ ਨੇ। ਇਹਨਾਂ ਦੀ ਲਿਸਟ ਜਿਹੜੀ ਹੈਗੀ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾਈ ਹੋਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਕੀ ਮਿਲੂਗਾ ਤੁਹਾਨੂੰ, ਉਸ ਸੰਸਥਾ ਦਾ ਨਾਮ ਮਿਲ ਜਾਏਗਾ, ਉਹਦਾ ਹੈੱਡ ਕੌਣ ਹੈ ਤੁਹਾਨੂੰ ਉਹਦਾ ਪਤਾ ਲੱਗ ਜਾਏਗਾ, ਜਾਂ ਕੋਆਰਡੀਨੇਟਰ ਹੈ, ਉਹਨਾਂ ਦਾ ਐਡਰੈਸ ਕੀ ਹੈ, ਉਹਨਾਂ ਦਾ ਫੋਨ ਨੰਬਰ ਕੀ ਹੈ, ਈਮੇਲ ਕੀ ਹੈ, ਕਿਹੜੇ ਕਿਹੜੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਡੀ ਸਹਾਇਤਾ ਕਰ ਸਕਦੇ, ਇਹ ਸਾਰੀ ਜਾਣਕਾਰੀ ਤੁਹਾਨੂੰ ਇੱਥੋਂ ਮਿਲ ਜਾਏਗੀ। ਬੜੀ ਵੱਡੀ ਲੰਬੀ ਲਿਸਟ ਹੈਗੀ ਆ, ਕੱਲੀ ਕੱਲੀ ਬਾਰੇ ਜਿਹੜਾ ਹੈਗਾ ਜੇ ਮੈਂ ਦੱਸੂਗਾ ਤਾਂ ਬੜਾ ਮੁਸ਼ਕਲ ਹੋ ਜਾਊਗਾ। ਸੋ ਇਹ ਜਿਹੜਾ ਹੈਗਾ ਵੀਡੀਓ ਵੀ ਬੜੀ ਲੰਬੀ ਹੋ ਜਾਊਗੀ। ਤੇ ਕਾਫੀ ਰਜਿਸਟਰਡ ਹੈਗੀਆਂ ਨੇ ਐਨ ਜੀ ਓਜ਼, ਠੀਕ ਹੈ, ਜਿਵੇਂ ਇਹ ਬਠਿੰਡਾ ਏਰੀਆ ਦੀ ਹੈ, ਸਮਝੇ, ਤਾਂ ਬਲਟਾਨਾ ਦੀ ਹੈ, ਸਮਝੇ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਬਠਿੰਡਾ ਦੇ ਵਿੱਚ ਹੈ, ਬਠਿੰਡਾ ਰਾਮਪੁਰਾ, ਠੀਕ ਹੈ ਜੀ। ਇਹ ਇਹਨਾਂ ਦੇ ਜਿਹੜੇ ਹੈਗੇ ਆਫਿਸ ਹੈਗੇ ਨੇ ਬਠਿੰਡਾ ਦੇ ਨੇੜੇ ਜਿਹੜੀ ਹੈਗੀਆਂ ਨੇ, ਡਿਸਟ੍ਰਿਕਟ ਵਾਈਜ਼ ਤੁਹਾਨੂੰ ਜਿਹੜੀਆਂ ਹੈਗੀਆਂ ਮਿਲ ਜਾਣਗੀਆਂ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕੁਛ ਕੁ ਹੋਰ ਵੀ ਹੈਗੀਆਂ ਨੇ, ਜਿਵੇਂ ਇਸ ਦੇ ਵਿੱਚ ਤੁਸੀਂ ਦੇਖੋਗੇ ਚੰਡੀਗੜ੍ਹ ਤੋਂ ਹੈ ਇਹ ਵਾਲੀ, ਠੀਕ ਹੈ, ਬਰਨਾਲਾ ਤੋਂ ਹੈ, ਸਮਝੇ, ਤਾਂ ਅਲੱਗ-ਅਲੱਗ ਜਿਹੜੀਆਂ ਹੈਗੀਆਂ ਨੇ ਇਹ ਇਸ ਦੇ ਵਿੱਚ ਸੰਸਥਾਵਾਂ ਹੈਗੀਆਂ ਨੇ, ਠੀਕ ਹੈ ਜੀ। ਜਿਹੜੀਆਂ ਹੈਗੀਆਂ ਕਰੀਬ ਕੋਈ ਚਾਰ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਇਹ ਕਾਫੀ ਹੱਦ ਤੱਕ ਜਿਹੜੀਆਂ ਹੈਗੀਆਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ, ਠੀਕ ਹੈ ਜੀ। ਤਾਂ ਜੇ ਮੈਂ ਇੱਥੇ ਅਖੀਰ ਤੇ ਜਾ ਕੇ ਦੇਖਾਂ ਤਾਂ ਇਹਨਾਂ ਦੀ ਜਿਹੜੀ ਹੈਗੀ ਲਿਸਟ ਤੁਹਾਡੇ ਕੋਲ ਹੈਗੀ ਹੈ। ਤੇ ਇਸ ਲਿਸਟ ਦੇ ਵਿੱਚ ਜਿਹੜਾ ਤੁਸੀਂ ਦੇਖੋਗੇ ਚਾਰ ਸੌ ਇਕਹੱਤਰ ਨੇ, ਮਤਲਬ ਕਿ ਪੌਣੇ ਪੰਜ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਸੰਸਥਾਵਾਂ ਇੱਥੇ ਕੰਮ ਕਰ ਰਹੀਆਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਐਨ ਜੀ ਓ ਦੇ ਤੌਰ ਤੇ ਹੈਗੀਆਂ ਨੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਇਸ ਲਿਸਟ ਨੂੰ ਕੱਢ ਕੇ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਜਿਹੜੀਆਂ ਕਿ ਸਰਕਾਰੀ ਤੌਰ ਤੇ ਸਰਕਾਰ ਦੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ, ਠੀਕ ਹੈ। ਉਹਨਾਂ ਦਾ ਜਿਹੜਾ ਹੈਗਾ ਇਸ ਦੇ ਵਿੱਚ ਐਡਰੈਸ, ਫੋਨ ਨੰਬਰ ਸਭ ਕੁਝ ਦਿੱਤਾ ਹੋਇਆ। ਇਹਨਾਂ ਤੋਂ ਤੁਸੀਂ ਕੋਈ ਸਹਾਇਤਾ ਜੇ ਲੈਣੀ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਲੈ ਸਕਦੇ ਹੈਗੇ ਹੋ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਸੰਸਥਾਵਾਂ ਨੇ, ਬਾਕੀ ਹੋਰ ਵੀ ਜਿਵੇਂ ਹੈਗੀਆਂ ਨੇ ਕੁਛ ਕੁ ਇੰਟਰਨੈਸ਼ਨਲ, ਨੈਸ਼ਨਲ ਖਾਲਸਾ ਏਡ ਜਿਹੜੀ ਹੈਗੀ ਆ, ਜਾਂ ਕੁਛ ਗਲੋਬਲ ਸਿੱਖ ਵਗੈਰਾ ਜਿਹੜੀਆਂ ਹੈਗੀਆਂ, ਬਹੁਤ ਸਾਰੀਆਂ ਸੰਸਥਾਵਾਂ ਨੇ ਜਿਨ੍ਹਾਂ ਦੇ ਆਪਣੇ ਨਾਮ ਜਿਹੜੇ ਹੈਗੇ ਆ ਕਈ ਵਾਰ ਨਹੀਂ ਵੀ ਧਿਆਨ 'ਚ ਹੁੰਦੇ, ਤਾਂ ਉਹ ਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਇੱਥੇ ਕੰਮ ਕਰ ਰਹੀਆਂ ਨੇ, ਠੀਕ ਹੈ ਜੀ। ਤਾਂ ਇੱਥੇ ਕਰਕੇ ਜਿਹੜਾ ਹੈਗਾ ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਜਿਹੜਾ ਹੈਗਾ ਹੋਰ ਵਧੇਰੇ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਕਮੈਂਟ ਕਰਕੇ ਜਿਹੜੀ ਕੋਈ ਗੱਲਬਾਤ ਤੁਹਾਡੀ ਹੈ ਕਰਨ ਵਾਲੀ ਉਹ ਜ਼ਰੂਰ ਪੁੱਛਿਓ। ਤੁਹਾਡਾ ਆਪਣਾ ਚੈਨਲ ਤੇ ਤੁਹਾਡਾ ਆਪਣਾ ਰਾਮ ਸਿੰਘ। ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਨਵੇਂ ਵਿਸ਼ੇ ਦੇ ਨਾਲ। ਧੰਨਵਾਦ।